ਥੋੜ੍ਹਾ ਥੱਲੇ ਸੀ। ਮੁੜ ਕੇ ਜਦੋਂ ਫੇਰ ਗਿਆ ਚਾਰ ਵਜੇ, ਤੇ ਪਹਿਲਾਂ ਇਸ਼ਨਾਨ ਪਾਣੀ ਕੀਤਾ ਤਾਂ ਸਾਡੇ ਗੁਆਂਢੀ ਇੱਥੋਂ ਉਹਨਾਂ ਫੋਨ ਕਰ ਦਿੱਤਾ ਵੀ ਚਾਚਾ ਜੀ ਮੇਰੇ ਲੱਗਦੇ ਆ, ਵੀ ਲੌਸਮੈਂਟ ਫੇਰ ਕਰ ਜਾ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਬਾਰਿਸ਼ ਬੜੀ ਹੋਣ ਡਈ, ਮੈਂ ਥੋੜ੍ਹੀ ਹਮਕਦੀ ਨਾ, ਫਿਰ ਉੱਦਾਂ ਜਾਂਦੇ ਜਾਂਦੇ ਲੀੜੇ ਭਿੱਜ ਜਾਣੇ ਨੇ। ਮੈਂ ਜਾ ਕੇ ਲੌਸਮੈਂਟ ਕਰਦਾ ਰਿਹਾ ਤੇ ਮੁੜ ਕੇ ਸਾਡੇ ਗੁਆਂਢੋਂ ਹੀ ਮੁੰਡਾ, ਉਹ ਗਿਆ ਗੁਰਦੁਆਰਾ ਸਾਹਿਬ, ਆਂਦਾ ਵੀ ਨਿਆਣੇ ਕਿੱਥੇ? ਮੈਂ ਕਿਹਾ ਨਿਆਣੇ ਸਾਡੇ ਘਰੇ ਹੀ ਨੇ ਮੇਰੇ ਅਜੇ। ਤੇ ਆਂਦਾ ਉਹਨਾਂ ਨੂੰ ਫੋਨ ਕਰ ਤੇ ਜਾਂ ਜਾਂ ਆਵਾਜ਼ ਮਾਰ ਲਿਆ। ਮੈਂ ਫੋਨ ਕਰ ਦਿੱਤਾ ਮੁੰਡੇ ਦੇ ਫੋਨ ਤੇ ਕਿ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆ ਜਾਓ, ਪਾਣੀ ਉੱਤੋਂ ਦੀ ਪੈਣ ਡਿਆ ਪਿਆ ਬਹੁਤ ਤੇਜ਼ੀ ਨਾਲ। ਇਹਨਾਂ ਦੇ ਗੇੜ ਮਾਰਦਾ ਮਾਰਦਾ ਫਿਰ ਇੱਥੇ ਗੁੜਗੁੜੇ ਹੋ ਗਿਆ ਪਾਣੀ। ਇਹ ਚੱਲ ਗੁਰਦੁਆਰਾ ਸਾਹਿਬ ਚਲ ਗਏ ਆ। ਅਸੀਂ ਫਿਰ ਇੱਕ ਦੋ ਦਿਨ ਰਹੇ ਆ ਉੱਥੇ, ਉੱਥੇ ਨਹੀਂ ਹੈ। ਫਿਰ ਹੁਣ ਹੁਣ ਅਸੀਂ ਆਪਣੇ ਇੱਥੇ ਰਹਿ ਰਹੇ ਹਾਂ ਚਾਚਾ ਜੀ ਦੇ ਘਰ, ਮੈਂ ਸਾਲ ਲਾਗੇ ਗੁਆਂਢੀ ਆ।
ਤੁਸੀਂ ਆਪ ਤੇ ਲੌਸਮੈਂਟ ਕਰਦੇ ਰਹੇ, ਪਰ ਆਪਣਾ ਘਰ ਵੇਖਿਆ ਨਹੀਂ ਤੁਸੀਂ?
ਹਾਂਜੀ ਹਾਂਜੀ। ਆਪਣਾ ਅਸੀਂ ਆਖਿਆ ਚਲੋ ਇੰਨਾ ਕਿਹੜਾ ਹਜੇ ਨਹੀਂ ਲੱਗਾ ਉਛਲਣ ਪਾਣੀ, ਇਹ ਕਿਹੜੀ ਕੋ- ਕੋਈ ਗੱਲ ਨਹੀਂ, ਬਾਅਦ ਚ ਕਰ ਲੈਂਦੇ ਹਾਂ। ਪਰ ਇੰਨਾ ਪਤਾ ਹੀ ਨਹੀਂ ਪਿਆ ਕਿ ਪਾਣੀ ਦੀ ਸਪੀਡ ਹੀ ਬੜੀ ਸੀ ਤੇ ਬੜੀ ਸਪੀਡ ਚੜਿਆ ਤਾਂ।
ਪਰਿਵਾਰ 'ਚ ਕੌਣ ਕੌਣ ਸੀ ਉਦੋਂ?
ਪਰਿਵਾਰ 'ਚ ਮੈਂ ਤੇ ਮੇਰੇ ਨਾਲ ਹੀ ਆ ਤੇ ਮੇਰਾ ਬੇਟਾ ਬਾਰਾਂ ਕੁ ਸਾਲਾਂ ਦਾ ਛੋਟਾ ਹੈ।
ਫਿਰ ਜਦੋਂ ਪਤਾ ਲੱਗਾ ਉਦੋਂ ਸਮਾਨ ਕੱਢਿਆ ਗਿਆ ਕਿ ਨਹੀਂ ਕੱਢਿਆ ਗਿਆ?
ਨਹੀਂ, ਸਮਾਨ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਉਹ ਜਦੋਂ ਉਹਨਾਂ ਨੇ ਬੂਹਾ ਖੋਲ ਮਾਰਿਆ ਏ, ਸਿਰਫ ਜੰਦਰੇ ਹੀ ਮਾਰੇ ਨੇ ਅੰਦਰ, ਬਾਹਰਲਾ ਜਦੋਂ ਗੇਟ ਮਾਰਿਆ ਉਦੋਂ ਗੋਡੇ ਗੋਡੇ ਪਾਣੀ ਹੋ ਗਿਆ ਸੀ। ਹੋਰ ਬਸ ਖਾਲੀ ਹੱਥੀਂ ਗਏ ਨੇ ਅਸੀਂ ਤੇ ਆਪਣੇ ਲੀੜੇ ਵੀ ਨਹੀਂ ਸਾਡੇ ਕੋਲ ਨਿਕਲਿਆ ਤੇ ਅਸੀਂ ਤੇ ਏਦਾਂ ਹੀ ਏਦਾਂ ਹੀ ਗਏ ਆ।
ਦੇਖਿਆ ਤੁਹਾਡੇ ਕਮਰੇ ਵੇਖੇ ਸਾਰੇ ਖਾਲੀ, ਘਰ ਫਿਰ ਖਾਲੀ ਪੂਰਾ ਹੀ ਹੋ ਚੁੱਕਾ ਜਦੋਂ ਦੇਖਿਆ ਆਣ ਕੇ?
ਹਾਂਜੀ, ਜਿਹੜਾ ਥੋੜ੍ਹਾ ਬਹੁਤਾ ਬਚਿਆ ਸਮਾਨ ਉਹ ਅਸੀਂ ਇੱਧਰ ਲਾਇਆ, ਉਹ ਵੀ ਪਰ ਭਿੱਜਾ ਹੈ, ਖਰਾਬ, ਫਰਿੱਜ ਫਰੁੱਜ ਸਭ ਡੁੱਬੀਆਂ ਸੀ ਤੇ ਸਾਰਾ।
ਕਿੰਨਾ ਕੁ ਪਾਣੀ ਸੀ ਇੱਥੇ ਮੌਕੇ ਤੇ ਜਦੋਂ ਆਏ?
ਪਾਣੀ ਤੇ ਇੱਥੇ ਬਹੁਤ ਇੰਨਾ ਇੰਨਾ ਸੀ। ਜਦੋਂ ਫਿਰ ਉਹ ਧੁੱਸੀ ਤੇ ਉਹ ਟੁੱਟੀ ਹੈ ਨਾ ਉੱਧਰੋਂ, ਉਦੋਂ ਫਿਰ ਸਾਡਾ ਸਾਡੇ ਇੱਧਰ ਘਟਿਆ ਪਾਣੀ। ਪਾਣੀ
ਤੁਹਾਨੂੰ ਫਿਰ ਦੱਸਿਆ ਜਦੋਂ ਵੀ ਤੁਸੀਂ ਆਪ ਗੁਰਦੁਆਰਾ ਸਾਹਿਬ ਲੋਕਾਂ ਨੂੰ ਬਚਾਉਂਦੇ ਰਹੇ, ਪਰ ਤੁਹਾਡਾ ਆਪਣਾ ਜਦੋਂ ਘਰ ਟੁੱਟਾ?
ਦੱਸਿਆ ਤਾਂ ਹੈਗਾ, ਪਰ ਮੇਰੇ ਕੋਲ ਆਇਆ ਨਹੀਂ ਸੀ ਨਾ ਜਾਣਾ ਇੱਧਰ, ਪਾਣੀ ਬੜਾ ਹੈ, ਚੰਗੇ ਭਲੇ ਬੰਦੇ ਕੋਲ ਨਹੀਂ ਲੰਘਿਆ ਜਾਂਦਾ। ਤੇ ਮੈਂ ਫਿਰ ਕਦੋਂ ਹੈਂਡੀਕੈਪ ਵੀ ਨਹੀਂ ਲੰਘਿਆ ਜਾਂਦਾ। ਅਸੀਂ ਫਿਰ ਅਗਲੇ ਦਿਨ ਮੈਂ ਕਿਹਾ ਹੁਣ ਸਾਰਿਆਂ ਦੇ ਨਾਲ ਹੀ ਆ, ਜੋ ਹੋ ਗਿਆ ਠੀਕ ਹੋ ਗਿਆ।
ਕੱਪੜਾ ਲੀੜਾ ਸਾਰਾ ਖਰਾਬ ਹੋ ਗਿਆ?
ਹਾਂਜੀ, ਕੱਪੜਾ ਲੀੜਾ ਤਾਂ ਬਚਿਆ ਹੀ ਨਹੀਂ ਤੇ ਸਭ ਖਰਾਬ ਹੋ ਗਿਆ। ਕੋ ਰੁੜ ਰੜ ਗਿਆ, ਸਤਿ ਸ਼੍ਰੀ ਅਕਾਲ, ਕੋ ਰੁੜ ਗਿਆ ਤੇ ਕੁਝ ਇਸ ਤਰ੍ਹਾਂ ਹੀ ਭਿੱਜ ਪੁੱਜ ਗਿਆ।
ਬੜਾ ਔਖਾ ਹੁੰਦਾ ਦੁਬਾਰਾ ਬਣਾਉਣਾ।
ਦੁਬਾਰਾ ਤੁਹਾਨੂੰ ਪਤਾ ਹੁਣ ਕਿਤਨਾ ਬੜਾ ਔਖਾ ਬਣਾਇਆ ਹੁੰਦਾ ਥੋੜ੍ਹਾ ਥੋੜ੍ਹਾ ਕਰਕੇ, ਹੁਣ ਇੱਕ ਯਕਦਮ ਸਾਰਾ ਖਰਾਬ ਹੋ ਗਿਆ।